ਸਮੇਂ ਤੋਂ ਇਹ ਦੇਖ ਰਹੇ ਹਾਂ ਕਿ ਕਿਸ ਤਰੀਕੇ ਨਾਲ ਪੰਜਾਬ ਦੀ ਇਹ ਤਾਨਾਸ਼ਾਹ ਸਰਕਾਰ ਔਰ ਉਹ ਆਮ ਆਦਮੀ ਪਾਰਟੀ, ਜਿਸ ਨੂੰ ਪੰਜਾਬੀਆਂ ਨੇ 92 ਵਿਧਾਇਕ ਦੇ ਕੇ ਪੰਜਾਬ ਦੀ ਬਾਗਡੋਰ ਸੌਂਪੀ ਸੀ, ਅੱਜ ਕਿਸ ਤਰੀਕੇ ਦੇ ਨਾਲ ਦਿੱਲੀ ਦੇ ਭਗੌੜੇ, ਦਿੱਲੀ ਦੇ ਲੁਟੇਰੇ, ਦਿੱਲੀ ਦੇ ਨਕਾਰੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਔਰ ਸਤਿੰਦਰ ਜੈਨ ਦੇ ਚਰਨਾਂ ਦੇ ਵਿੱਚ ਪੰਜਾਬ, ਪੰਜਾਬੀਅਤ ਔਰ ਪੰਜਾਬੀਆਂ ਨੂੰ ਗਿਰਵੀ ਰੱਖ ਦਿੱਤਾ। ਔਰ ਉਹਨਾਂ ਨੇ ਪਹਿਲਾਂ ਦਿੱਲੀ ਲੁੱਟੀ ਔਰ ਹੁਣ ਪੰਜਾਬ ਲੁੱਟਣ ਵਾਸਤੇ ਪੰਜਾਬ ਦੇ ਵਿੱਚ ਆ ਗਏ। ਔਰ ਉਸੇ ਕੜੀ ਦੇ ਵਿੱਚ ਜਿੱਥੇ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਚਰਮਰਾ ਕੇ ਰਹਿ ਗਈ ਹੈ, ਹੈਲਥ ਮਾਡਲ ਦੀ ਗੱਲ ਕਰਦੇ ਸੀ ਤੇ ਆਪਾਂ ਸਾਰਿਆਂ ਨੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਜਲੰਧਰ ਦੇ ਵਿੱਚ, ਉਹਦੇ ਬਾਅਦ ਕਪੂਰਥਲਾ ਔਰ ਲੁਧਿਆਣਾ ਦੇ ਵਿੱਚ ਕਿਸ ਤਰੀਕੇ ਨਾਲ ਆਕਸੀਜਨ ਪਲਾਂਟਸ ਦੇ ਨਾਲ ਫੇਲੀਅਰ ਹੋਣ ਕਰਕੇ ਕੁਝ ਥਾਂ ਤੇ ਮੌਤਾਂ ਵੀ ਹੋਈਆਂ। ਔਰ ਕਿਸ ਤਰੀਕੇ ਨਾਲ ਜਿਹੜਾ ਸਿੱਖਿਆ ਮਾਡਲ ਦੀ ਗੱਲ ਕਰਦੇ ਸੀਗੇ, ਪਿੱਛੇ ਜਿਹੇ ਅਖਬਾਰਾਂ 'ਚ ਆਇਆ ਕਿ ਬਹੁਤ ਸਾਰੇ ਸਕੂਲਾਂ ਦੇ ਵਿੱਚ ਕੱਚੀ ਤੋਂ ਲੱਗ ਕੇ ਜਿਹੜੇ ਪੰਜਵੀਂ ਤੱਕ ਦੇ ਸਕੂਲ ਨੇ, ਉਹਨਾਂ 'ਚ ਸਿਰਫ ਇੱਕ ਟੀਚਰ ਪੜ੍ਹਾਉਂਦਾ ਹੈ। ਉਹ ਪੰਜਵੀਂ ਨੂੰ ਵੀ ਪੜ੍ਹਾਉਂਦਾ ਹੈ, ਉਹ ਕੱਚੀ ਨੂੰ ਵੀ ਪੜ੍ਹਾਉਂਦਾ ਹੈ। ਸੋ ਹਰ ਫਰੰਟ ਤੇ ਸਰਕਾਰ ਫੇਲ ਹੋ ਗਈ ਔਰ ਇਹਨਾਂ ਨੂੰ ਪਤਾ ਲੱਗ ਗਿਆ ਕਿ ਪੰਜਾਬੀਆਂ ਨੇ ਸਾਡਾ ਬਸਤਾ ਬੰਨ੍ਹ ਦਿੱਤਾ। ਹੁਣ ਇੱਕੋ ਇੱਕ ਇਹਨਾਂ ਕੋਲ ਰਹਿ ਗਿਆ ਕਿ ਹੁਣ ਜੋ ਜਾਂਦੇ ਸਮੇਂ 'ਚ ਜਿੰਨਾ ਲੁੱਟ ਸਕਦੇ ਆ, ਲੁੱਟ ਲਈਏ। ਉਸ ਕਰਕੇ ਇਹਨਾਂ ਨੇ ਇੱਕ ਲੈਂਡ ਪੂਲਿੰਗ ਪਾਲਿਸੀ ਲਿਆਂਦੀ, ਜਿਹੜੀ ਬਿਨਾਂ ਕਿਸੇ ਵਿਚਾਰ ਕੀਤੇ, ਬਿਨਾਂ ਲੈਂਡ ਪੂਲਿੰਗ ਪਾਲਿਸੀ ਦੇ ਲਿਆਂਦੀ, ਬਿਨਾਂ ਪਾਲਿਸੀ ਦੇ ਲਿਆਂਦੀ। ਅੰਦਾਜ਼ਾ ਲਾਓ, ਪੰਜਾਬ ਦੇ 164 ਪਿੰਡ, 21 ਸ਼ਹਿਰ ਔਰ 65,533 ਏਕੜ, ਨੋਟ ਕਰੋ, 65,533 ਏਕੜ ਜਗ੍ਹਾ ਜਿਹੜੀ ਹੈਗੀ ਹੈ, ਲੈਂਡ ਪੂਲਿੰਗ ਦੇ ਵਿੱਚ ਇਹ ਸਰਕਾਰ ਜਿਹੜੀ ਹੈਗੀ ਹੈ, ਐਕਵਾਇਰ ਕਰਨ ਵਾਸਤੇ ਆ ਗਈ। ਮੈਂ ਤੇ ਹੈਰਾਨ ਹਾਂ। ਪੰਜਾਬ ਸਾਡਾ ਐਗਰੀਕਲਚਰ ਸਟੇਟ ਹੈ।
ਪੰਜਾਬੀਆਂ ਦੀ ਜਿਹੜੀ ਜੀਵਿਕਾ ਹੈਗੀ ਹੈ, ਜੀਣ ਦਾ ਜ਼ਰੀਆ ਜਿਹੜਾ ਹੈਗਾ, ਉਹ ਖੇਤੀ ਹੈ। ਇੱਕ ਚੇਨ ਹੈਗੀ ਹੈ ਕਿ ਕਿਸਾਨ ਖੇਤੀ ਕਰੇਗਾ, ਫਸਲ ਦਾ ਮੁੱਲ ਵੱਟੇਗਾ, ਜਾ ਕੇ ਬਾਜ਼ਾਰੋਂ ਆਪਣੇ ਬੱਚਿਆਂ ਵਾਸਤੇ ਕੋਈ ਚੀਜ਼ ਲੈ ਕੇ ਆਏਗਾ, ਸ਼ਹਿਰ 'ਚ ਆਏਗਾ, ਵਪਾਰੀ ਕੋਲੋਂ ਮਾਲ ਖਰੀਦੇਗਾ, ਔਰ ਇੱਕ ਚੇਨ ਹੈਗੀ ਹੈ। ਤੇ ਜੇ 65,533 ਏਕੜ ਜਿਹੜਾ ਹੈਗਾ ਵਾ, ਉਸ ਨੂੰ ਐਗਰੀਕਲਚਰ ਤੋਂ ਹਟਾ ਕੇ ਕੰਕਰੀਟ ਤੇ ਲੈ ਜਾਵਾਂਗੇ, 1.5 ਲੱਖ ਟਨ ਪੈਡੀ ਔਰ ਇੰਨੀ ਹੀ ਕਣਕ ਦੀ ਝਾੜ ਜਿਹੜੀ ਹੈਗੀ ਹੈ, ਸਾਨੂੰ ਘਾਟਾ ਪਏਗਾ ਔਰ ਸਾਡਾ ਜਿਹੜਾ ਫੂਡ ਬਾਊਲ ਹੈਗਾ, ਉਹ ਕਿੰਨਾ ਘਟੇਗਾ, ਇਸ ਗੱਲ ਤੋਂ ਅੰਦਾਜ਼ਾ ਲਾਓ। ਔਰ ਇਹਨਾਂ ਨੇ, ਇਸ ਸਰਕਾਰ ਨੇ ਪੈਸੇ ਦੇ ਚੱਕਰ ਦੇ ਵਿੱਚ, ਔਰ ਮੈਂ ਤੇ ਦੇਖ ਰਿਹਾ ਸੀ, ਬੜੇ ਹੈਰਾਨੀ ਦੀ ਗੱਲ ਹੈ, ਪੰਜਾਬ ਸਰਕਾਰ ਦੇ ਅਫਸਰਾਂ ਦੀ ਮੀਟਿੰਗ ਪੰਜਾਬ ਦਾ ਮੁੱਖ ਮੰਤਰੀ ਲੈਂਦਾ ਹੋਵੇ, ਪੰਜਾਬ ਦੇ ਮੰਤਰੀ ਲੈਂਦੇ ਹੋਣ, ਰੂਲਿੰਗ ਪਾਰਟੀ ਦੇ ਐਮਐਲਏ ਤੱਕ ਵੀ ਮੰਨ ਲੈਂਦੇ ਆ, ਲੇਕਿਨ ਇੱਥੇ ਲੈਂਡ ਪੂਲਿੰਗ ਪਾਲਿਸੀ ਨੂੰ ਇੰਪਲੀਮੈਂਟ ਕਰਨ ਵਾਸਤੇ ਦਿੱਲੀ ਦੇ ਲੁਟੇਰੇ ਅਫਸਰਾਂ ਦੀ ਮੀਟਿੰਗ ਕਰਦੇ ਨੇ। ਕਿਸ ਅਧਿਕਾਰ ਨਾਲ ਕਰਦੇ ਨੇ? ਅੱਜ ਇਸ ਗੱਲ ਦਾ ਜਵਾਬ ਆਮ ਆਦਮੀ ਪਾਰਟੀ ਨੂੰ ਦੇਣਾ ਪਏਗਾ। ਕਿਸ ਅਧਿਕਾਰ ਨਾਲ ਮਨੀਸ਼ ਸਿਸੋਦੀਆ, ਅਰਵਿੰਦ ਕੇਜਰੀਵਾਲ ਔਰ ਸਤਿੰਦਰ ਜੈਨ ਪੰਜਾਬ ਦੇ ਅਫਸਰਾਂ ਤੇ ਦਬਾਅ ਬਣਾ ਰਹੇ ਨੇ ਕਿ ਕੋਲੋਨਾਈਜ਼ਰਸ ਕੋਲੋਂ ਜ਼ਬਰਦਸਤੀ ਸਾਈਨ ਕਰਾਓ ਕਿ ਉਹ ਇਹ ਲੈਂਡ ਪੂਲਿੰਗ ਪਾਲਿਸੀ ਦਾ ਹਿੱਸਾ ਬਣ ਰਹੇ ਨੇ? ਕਿਸਾਨਾਂ ਤੇ ਦਬਾਅ ਬਣਾਇਆ ਜਾ ਰਿਹਾ, ਨਹੀਂ ਤੇ ਪਰਚਾ ਦੇ ਦਿਆਂਗੇ ਤੁਹਾਡੇ ਤੇ ਡਰੱਗਸ ਦਾ, ਆਪਣੇ ਆਪ ਨੂੰ ਸਰੈਂਡਰ ਕਰੋ, ਲੈਂਡ ਪੂਲਿੰਗ ਪਾਲਿਸੀ ਦਾ ਹਿੱਸਾ ਬਣੋ। ਇਹ ਕਿਹੜੀ ਸਰਕਾਰ ਚੱਲ ਰਹੀ ਹੈ? ਔਰ ਫਿਰ ਮੈਂ ਪੁੱਛਣਾ ਚਾਹੁੰਦਾ, ਇੱਥੇ ਵਸਾਣਾ ਕਿਹਨੂੰ ਹੈ 65,000 ਏਕੜ ਦੇ ਉੱਤੇ? ਪੰਜਾਬ ਇੱਕ ਲੈਂਡਲੌਕਡ ਸਟੇਟ ਹੈਗੀ ਹੈ। ਇੰਡਸਟਰੀ ਸਾਡੀ ਇੱਥੋਂ ਬਾਹਰ ਜਾ ਰਹੀ ਹੈ, ਨੌਜਵਾਨ ਸਾਡਾ ਜਾਂ ਡਰੱਗਸ ਨਾਲ ਮਰ ਰਿਹਾ ਜਾਂ ਫੋਰਨ ਜਾ ਰਿਹਾ। ਤੇ 65,000 ਏਕੜ 'ਚ ਆ ਕੇ ਵਸੇਗਾ ਕੌਣ ਬਈ? ਇਹਦਾ ਜਵਾਬ ਤੇ ਪੰਜਾਬੀਆਂ ਨੂੰ ਦੇ ਦਿਓ। ਔਰ ਜਿਵੇਂ ਤੁਸੀਂ ਪਿੰਡਾਂ ਦੇ ਪਿੰਡ ਉਜਾੜੋਗੇ, ਕਦੀ ਸੋਚਿਆ ਕਿ ਇੱਕ ਕਿਸਾਨ ਕੋਲੋਂ ਤੁਸੀਂ 1 ਏਕੜ ਜਗ੍ਹਾ ਲੈ ਕੇ ਉਹਨੂੰ ਕਹਿੰਦੇ ਹੋ, ਤੈਨੂੰ ਅਸੀਂ 1000 ਗਜ ਦਾ ਪਲਾਟ ਦੇ ਦਿਆਂਗੇ, 250 ਗਜ ਦਾ ਤੈਨੂੰ ਇੱਕ ਕਮਰਸ਼ੀਅਲ ਦੇ ਦਾਂਗੇ। ਕਦੋਂ ਦੇਵਾਂਗੇ, ਕਿਵੇਂ ਦੇਵਾਂਗੇ, ਇਹਦਾ ਕੋਈ ਜ਼ਿਕਰ ਨਹੀਂ। ਮੇਰੀ ਨਿਕੰਮੀ ਔਰ ਨਿਠੱਲੀ ਸਰਕਾਰ, ਇੰਨੀਆਂ ਪ੍ਰੋਟੈਸਟ ਕਿਸਾਨ ਵੀਰਾਂ ਨੇ ਕੀਤੇ, ਕਿਸਾਨ ਜਥੇਬੰਦੀਆਂ ਨੇ ਵੀ ਕੀਤੇ, ਪਿੰਡ 'ਚ ਰਹਿਣ ਵਾਲੇ ਵਪਾਰੀ ਵੀ ਕਰ ਰਹੇ ਨੇ, ਮਜ਼ਦੂਰ ਵੀ ਕਰ ਰਹੇ ਨੇ, ਲੇਕਿਨ ਇਹਨਾਂ ਦੇ ਕੰਨ ਤੇ ਜੂੰ ਨਹੀਂ ਰੇਂਗਦੀ। ਸੋ ਇਸ ਕਰਕੇ ਭਾਰਤੀ ਜਨਤਾ ਪਾਰਟੀ ਨੇ ਨਿਰਣਾ ਕੀਤਾ ਹੈ, 17 ਅਗਸਤ ਤੋਂ ਲੱਗ ਕੇ 5 ਸਤੰਬਰ ਤੱਕ ਜਮੀਨ ਬਚਾਓ ਕਿਸਾਨ ਬਚਾਓ ਯਾਤਰਾ ਜਿਹੜੀ ਹੈਗੀ ਹੈ, ਭਾਰਤੀ ਜਨਤਾ ਪਾਰਟੀ ਕੱਢਣ ਜਾ ਰਹੀ ਹੈ, ਕਿਉਂਕਿ ਜ਼ਮੀਨ ਕਿਸਾਨ ਦੀ ਮਾਂ ਹੈ, ਉਹਦੀ ਰੋਜੀ ਰੋਟੀ ਦਾ ਸਾਧਨ ਹੈ। ਜੇ ਜ਼ਮੀਨ ਨਾ ਰਹੀ ਤੇ ਕਿਸਾਨ ਨਹੀਂ ਰਹੇਗਾ, ਜੇ ਕਿਸਾਨ ਨਾ ਰਿਹਾ, ਪੰਜਾਬ ਦੀ ਅਰਥ ਵਿਵਸਥਾ ਨਹੀਂ ਰਹੇਗੀ, ਔਰ ਜੇ ਪੰਜਾਬ ਦੀ ਅਰਥ ਵਿਵਸਥਾ ਨਹੀਂ ਰਹੀ ਤੇ ਸ਼ਹਿਰਾਂ 'ਚ ਵੀ ਰਹਿਣ ਵਾਲਾ ਕੋਈ ਨਹੀਂ ਰਹੇਗਾ, ਬਚੇਗਾ। ਸੋ ਇਸ ਕਰਕੇ ਅਸੀਂ 17 ਅਗਸਤ ਨੂੰ ਤੁਹਾਡੇ ਇਸੇ ਪਟਿਆਲੇ ਰਾਜਪੁਰਾ ਦੀ ਔਰ ਘਨੌਰ ਦੇ ਪਿੰਡ ਆਉਂਦੇ ਨੇ, ਰਾਜਪੁਰਾ ਦੇ ਆਉਂਦੇ ਨੇ, ਸਨੌਰ ਦੇ ਆਉਂਦੇ ਨੇ। ਅਸੀਂ ਇਹ ਯਾਤਰਾ ਦਾ ਸ਼ੁਰੂਆਤ 17 ਤਰੀਕ ਨੂੰ ਇਸ ਧਰਤੀ ਤੋਂ ਕਰਾਂਗੇ ਔਰ ਸਾਰੇ ਜਿਹੜੇ ਸ਼ਹਿਰ ਨੇ, ਜਿਹੜੇ ਮੈਂ ਦੱਸੇ 21 ਸ਼ਹਿਰ ਆਉਂਦੇ ਨੇ ਇਹਦੇ 'ਚ, ਜਿਹਨਾਂ ਦੇ ਨਾਲ ਇਫੈਕਟ ਹੋਏਗਾ, ਉਹਨਾਂ ਤੇ ਜਾ ਕੇ ਸਾਡੀ ਯਾਤਰਾ ਨਿਕਲੇਗੀ। ਜਨ ਜਾਗਰਣ ਯਾਤਰਾ ਕਰਾਂਗੇ, ਕਿਸਾਨਾਂ ਨੂੰ ਜਾਗਰੂਕ ਕਰਾਂਗੇ ਇਹਦੇ ਨਾਲ ਕੀ ਕੀ ਨੁਕਸਾਨ ਹੋਣ ਵਾਲੇ ਨੇ, ਔਰ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਇਸ ਕਾਨੂੰਨ ਨੂੰ ਵਾਪਸ ਲਓ।